ਹਾਂ, ਸਤਿ ਸ੍ਰੀ ਅਕਾਲ ਭੈਣੇ, ਹੋਰ ਸੁਣਾ, ਸਭ ਠੀਕ ਠਾਕ? ਫੋਨ ਕਿਵੇਂ ਲਾਇਆ ਸੀ? ਅੱਛਾ, ਭਤੀਜਾ ਆਇਆ ਭੂਆ ਨੂੰ ਮਨਾਉਣ। ਹੋਰ ਤੈਨੂੰ ਕੀ ਚਾਹੀਦਾ? ਅੰਨ੍ਹਾ ਕੀ ਭਾਲੇ ਦੋ ਦੋ ਅੱਖਾਂ ਹੈਂ। ਅੱਛਾ, ਇਹ ਤਾਂ ਫਿਰ ਤੈਨੂੰ ਪਤਾ ਹੀ ਹੈ ਭੈਣੇ, ਉਨਾ ਚਿਰ ਮਿੰਨਤਾਂ ਮਤਾਉਣਾ ਏ, ਬਾਅਦ 'ਚ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ, ਚਾਹ ਦੀ ਘੁੱਟ ਵੀ ਨਹੀਂ ਦੇਣੀ। ਹਾਂ, ਇਹ ਤਾਂ ਫਿਰ ਤੈਨੂੰ ਪਤਾ ਹੀ ਹੈ। ਚੱਲ ਤੈਂ ਕੀ ਆ ਰੱਖਣੀ ਆ, ਕਿਰਾਇਆ ਵਸੀਤ ਕਰਾਇਆ ਆ, ਜੋ ਵੀ ਆ ਉਹਨਾਂ ਦੀ ਉਹਨਾਂ ਨੂੰ ਦੇ ਆ, ਉਹੀ ਤਾਂ ਮੈਂ ਕਹਿਣੀ ਆ। ਬਾਅਦ 'ਚ ਤਾਂ ਪਾਣੀ ਦੀ ਘੁੱਟ ਵੀ ਨਹੀਂ ਪੁੱਛਦੇ ਅਗਲੇ। ਅੱਛਾ, ਅੱਜ ਸੂਟ ਲੈ ਕੇ ਆਇਆ, ਹੋਰ ਡੱਬਾ ਬਰਫੀ ਦਾ ਹੈ, ਹੋਰ ਅੱਛਾ ਪੰਜ ਕਿੱਲੋ ਲੱਡੂ। ਇੰਨਾ ਤਾਂ ਕਦੇ ਜਵਾਨੀ ਵੇਲੇ ਪਹਿਰੇ ਨਹੀਂ ਸੰਧਾਰਾ ਆਇਆ ਹੋਣਾ ਜਿੰਨਾ ਬਾਪੂ ਦੀ ਜ਼ਮੀਨ ਨਾਂ ਕਰਾਉਣ ਨੂੰ ਆ ਗਿਆ ਹੈ। ਚੱਲ ਆਹੀ ਆ ਲਾਸਟ ਵਾਰ ਦਾ ਸੰਧਾਰਾ, ਫੇਰ ਨਹੀਂ ਦਿੰਦੇ, ਬੇਫਿਕਰ ਰਹੀਂ। ਮੇਰਾ ਸਾਰਾ ਕੁਝ ਦੇਖਿਆ ਹੈ ਭੈਣੇ। ਭਾਈਆਂ ਰਾਜ ਭਤੀਜੀ ਠਾਣਾ ਛੱਡਦੇ, ਭੂਆ ਆਉਣਾ ਜਾਣਾ। ਇਹ ਤਾਂ ਗੱਲ ਪਹਿਲਾਂ ਤੇ ਕਹਾਵਤ ਆ, ਭਾਈ ਭਰਜਾਈਆਂ ਨਾਲ ਹੁੰਦੇ ਨੇ ਪੇਕੇ ਤਾਂ ਹੂੰ ਉਦੋਂ ਬਾਅਦ ਤਾਂ ਚਾਹ ਦੀ ਘੁੱਟ ਦਾ ਨਾਂ ਵੀ ਨੀ ਲੈਂਦੇ ਭਤੀਜੇ ਤੀਜੇ, ਸੱਚੀ ਗੱਲ ਆ। ਹਾਂ, ਉਹ ਕੰਮ ਹੋ ਜਾਂਦਾ। ਆਹੋ, ਆ ਪਿੱਛੇ ਜੇ ਮੇਰੇ ਭਤੀਜੇ ਦਾ ਵਿਆਹ ਸੀ, ਹਾਂ, ਮੈਂ ਤਾਂ ਭੈਣੇ ਚਾਰ ਪੰਜ ਸੂਟ ਸਮਾ ਲਏ ਵਧੀਆ ਵਧੀਆ, ਹਾਂ, ਲੜ ਭਿੜ ਕੇ। ਹੋਰ ਬਹੂ ਨੂੰ ਛਾਂਪ ਕਰਾ ਲਈ ਵੀ ਜਦ ਆਊਗੀ ਰੋਟੀ ਕਰਾਂਗੇ, ਚੱਲ ਛਾਂਪ ਪਾਵਾਂਗੇ। ਹਾਂ, ਚੱਲ ਸਾਰਾ ਕੁਛ ਵਧੀਆ ਕੀਤਾ, ਮੈਂ ਕਿਹੜਾ ਕੁਛ ਲੈਣ ਖਾਤਰ ਕੀਤਾ ਸੀ। ਭੈਣੇ ਮੈਨੂੰ ਤਾਂ ਕਾਟ ਵੀ ਨਹੀਂ ਦਿੱਤਾ ਵਿਆਹ ਦਾ। ਹਾਂ, ਨਹਾਤੀ ਧੋਤੀ ਰਹਿ ਗਈ, ਉੱਤੇ ਮੱਖੀ ਬਹਿ ਗਈ, ਮੇਰੇ ਨਾਲ ਤਾਂ ਉਹ ਕੰਮ ਹੋਇਆ। ਤੈਨੂੰ ਪਤਾ ਧੀਆਂ ਨੂੰਹਾਂ ਵਾਲਾ ਘਰ ਆ, ਜਿਊਣ ਦਿੰਦੀਆਂ ਨੇ? ਭੈਣੇ ਮੈਨੂੰ ਤਾਂ ਮਿਹਣੇ ਦੇ ਦੇ ਕੇ ਖੂੰਜੇ ਲਾਤਾ। ਹਾਂ, ਆ ਬੜੀ ਨੇ ਸਾਡੀ ਨੇ ਮੈਨੂੰ ਗੱਲ ਗੱਲ ਨਾਲ ਕਿਹਾ ਕਰੇ, ਆਹ ਸੂਟ ਤਾਂ ਮੰਮੀ ਨੇ ਭਤੀਜੇ ਦੀ ਜੰਨ ਚੜ੍ਹਦੀ ਤੇ ਪਾਉਣਾ ਸੀ, ਜਿਵੇਂ ਕਿਤੇ ਪਾ ਲੈਂਦੀ ਆ। ਆਹ ਸੂਟ ਮੁੜਦੀ ਗੱਡੀ ਪਾਉਣਾ ਸੀ, ਆਹ ਸੂਟ ਮਿਲਣੀ ਕਰਨ ਗਈ ਨੇ ਪਾਉਣਾ ਸੀ। ਮੰਮੀ ਆਹ ਤਾਂ ਸੂਟ ਤੂੰ ਜਾਗੋ ਤੇ ਪਾਉਣਾ ਸੀ ਛਿੰਦੇ ਦੇ। ਹੁਣ ਤੱਕ ਭੈਣੇ ਮੁੰਡੇ ਵਾਲਾ ਵੀ ਹੋ ਗਿਆ ਨਾ, ਭੈਲੀ ਕਿੱਥੇ? ਨਾ ਨਾ, ਵਿਆਹ 'ਚ ਨਹੀਂ ਸੱਦਿਆ। ਫਿਰ ਭੈਲੀ ਕੌਣ ਹੁੰਦਾ? ਤੈਨੂੰ ਪਤਾ ਤਾਂ ਹੈ ਜੇ ਭਾਈ ਭਰਜਾਈ ਹੁਣ ਭੈਣੇ ਫੇਰ ਪੁੱਛਦੇ ਨੇ, ਫੇਰ ਮਾੜੀ ਮੋਟੀ ਪੁੱਛ ਗਿੱਛ ਹੁੰਦੀ ਆ। ਉਹੀ ਤਾਂ ਹੈ। ਹਾਂ, ਫੇਰ ਨਹੀਂ ਕੋਈ ਪੁੱਛਦਾ। ਬਥੇਰੇ ਕਰਮ ਵਾਲੀਆਂ ਨੇ, ਹਾਂ ਬਥੇਰੇ, ਉਹੀ ਤਾਂ ਸਾਰੇ ਤਾਂ ਨਹੀਂ ਘੋੜੇ ਵਾਲਾ ਫਿਰਿਆ ਹੋਇਆ ਆ। ਸਾਡੇ ਗੁਆਂਢੀ ਨੇ ਦੇਖ ਲਾ, ਮੈਂ ਕਹਿੰਦੀ ਆ ਭੂਆ ਦਾ ਇੰਨਾ ਕਰਦੇ ਨੇ ਆਪਣੀਆਂ ਭੂਆ ਦਾ, ਭੈਣਾਂ ਤੋਂ ਵੀ ਵੱਧ। ਪਹਿਲਾਂ ਭੂਆ ਨੂੰ ਸੰਧਾਰਾ, ਭੂਆ ਨੂੰ ਸੂਟ, ਭੂਆ ਨੂੰ ਆਹ। ਹਾਂ, ਆ ਸਿਆਲ ਚੜ੍ਹ ਗਿਆ ਨਾ ਤਾਂ ਭੂਆ ਨੂੰ ਕੋਟੀਆਂ ਲੈ ਕੇ ਤੇ ਪਿਛਲੇ ਸਿਆਲ 'ਚ ਸਾਰੀਆਂ ਨੂੰ, ਚਾਰ ਭੂਆ ਨੇ।
ਚਾਰਾਂ ਨੂੰ ਭੈਣੇ ਸ਼ਾਲ ਲੈ ਕੇ ਦਿੱਤੇ, ਚਾਰਾਂ ਨੂੰ ਗੁਰਗਾਬੀਆਂ ਲੈ ਕੇ ਦਿੱਤੀਆਂ। ਹਾਂ, ਗੁਰਗਾਬੀਆਂ ਉਹ, ਹਾਂ, ਪੈਰਾਂ 'ਚ ਪਾਉਣ ਵਾਲੀ ਜੁੱਤੀਆਂ ਲੈ ਕੇ ਦਿੱਤੀਆਂ, ਨਾਲੇ ਭੈਣੇ ਜਰਾਬਾਂ ਲੈ ਕੇ ਦਿੱਤੀਆਂ। ਮੈਂ ਤਾਂ ਹੈਰਾਨ ਮੰਨ ਗਈ। ਹਾਂ, ਇੱਕ ਭੂਆ ਦੀ ਐਨਕ ਟੁੱਟ ਗਈ। ਹਾਂ, ਪਿੱਛੇ ਜੇ ਆਈ ਸੀ ਜਿਹੜੀ, ਹਾਂ, ਚਿੱਟੇ ਸੂਟ ਵਾਲੀ, ਚਿੱਟੇ ਸੂਟ ਵਾਲੀ, ਹਾਂ, ਉਹਦੀ ਐਨਕ, ਹਾਂ ਹਾਂ, ਅਮਿੰਦੇ ਦੇ ਮੁੰਡੇ ਨੇ ਤੋੜਤੀ ਖੇਡਦੇ ਖੇਡਦੇ ਨੇ। ਲੈ ਜਦੇ ਮੁੰਡਾ ਸਤਾਈ ਸੌ ਦੀ ਐਨਕ ਬਣਵਾ ਕੇ ਲੈ ਕੇ ਆਇਆ ਮਲੌਦ ਤੋਂ। ਹਾਂ, ਮੈਂ ਕਿਹਾ ਸਾਡੇ ਤਾਂ ਕੋਈ ਪਾਣੀ ਦੀ ਘੁੱਟ ਨਹੀਂ ਦੇ ਕੇ ਖੁਸ਼ ਹੈਗਾ, ਜੇ ਚਲੇ ਜਾ ਸੌ ਤਿਉੜੀ ਪਾ ਲੈਂਦੇ ਨੇ। ਇੱਕ ਦਿਨ ਮੈਂ ਚਲੀ ਗਈ, ਇੱਕ ਨੇ ਦਵਾਈ ਲੈਣ ਗਈ ਸੀ, ਚੱਲ ਮੈਂ ਕਿਹਾ ਕੋਲ ਦੇ ਪਿੰਡ ਦੇ ਵਿੱਚ ਦੀ ਟੈਂਪੂ ਨਿਕਲਣਾ, ਉਹ ਕੁਦਰਤੀ ਟੈਂਪੂ ਹੀ ਖਰਾਬ ਹੋ ਗਿਆ ਉੱਥੇ ਖੜਾ, ਤੇਲ ਮੁੱਕ ਗਿਆ ਭਾਈ ਦਾ, ਭਾਈ ਖਾਨੀ ਕੀ ਮੁੱਕ ਗਿਆ ਕੀ ਨਹੀਂ ਪਤਾ ਨਹੀਂ, ਤੇ ਖਰਾਬ ਹੋਇਆ। ਕਹਿੰਦਾ ਭਾਈ ਦੋ ਢਾਈ ਢਾਈ ਘੰਟੇ ਲੱਗਣਗੇ, ਵੀ ਕੋਈ ਹੋਰ ਟੈਂਪੂ ਆ ਜਾਊ ਤਾਂ ਤੁਸੀਂ ਉਹਦੇ ਵਿੱਚ ਚੜ੍ਹ ਜਿਓ। ਚੱਲ ਮੈਂ ਕਿਹਾ ਜਾਨੂੰ ਹੋਰ ਟੈਂਪੂ ਆਊ ਕੀ ਉਡੀਕਣਾ, ਚੱਲ ਮੈਂ ਕਿਹਾ ਵੀ ਕੋਲ ਹੀ ਘਰ ਆ, ਮੈਂ ਉੱਤਰ ਕੇ ਚਲੀ ਗਈ। ਹਾਏ ਨੀ ਮੈਂ ਮਰ ਜਾ ਨੀ, ਮੈਨੂੰ ਤਾਂ ਦੇਖ ਕੇ ਸੌ ਤਿਉੜੀ ਭਾਰੀ ਬਹੂ ਨੇ, ਮੇਰੀ ਭਤੀਜਨੋਂ ਨੇ, ਵੀ ਖਨੀ ਰਹਿਣ ਆ ਗਈ। ਉਹ ਮੈਂ ਤਾਂ ਹੋਰ ਕਿਤੋਂ ਆਈ ਸੀ ਭੈਣੇ, ਮੇਰੇ ਕੋਲ ਕੱਪੜਿਆਂ ਕੁੱਪੜਿਆਂ ਦੇ ਬੈਗ ਸੀ। ਹਾਂ, ਮੈਂ ਤਾਂ ਕਿਤੇ ਯਾਤਰਾ ਤੋਂ ਆਈ ਸੀ। ਉਹਨੇ ਤਾਂ ਕਿਹਾ ਕਿਤੇ ਭੂਆ ਖਨੀ ਫੁੱਫੜ ਨੇ ਕੱਢਤੀ। ਭੈਣੇ ਤੈਨੂੰ ਪਤਾ ਹੀ ਅੱਜ ਕੱਲ੍ਹ ਇੰਨੇ ਕੱਪੜੇ ਦੇਖ ਕੇ ਤਾਂ ਊਈਂ ਮੱਚ ਜਾਂਦੀਆਂ ਨੇ। ਮੈਨੂੰ ਚਾਹ ਦਾ ਨਾ ਆਉਣਾ, ਮੈਨੂੰ ਪਾਣੀ ਦਾ ਨਾ ਆਉਣਾ। ਹਾਏ, ਮੈਂ ਤਾਂ ਆਪੇ ਗਲਾਸ ਚੱਕਿਆ, ਆਪੇ ਪਾਣੀ ਪੀਤਾ, ਪੀ ਕੇ ਮੈਂ ਤਾਂ ਮੱਥਾ ਟੇਕ ਕੇ ਆ ਗਈ। ਮੈਂ ਕਿਹਾ ਮੈਂ ਨਹੀਂ ਅੱਜ ਤੁਹਾਡੀ ਦੇਹਲੀ ਚੜ੍ਹਦੀ ਹੈਗੀ। ਮੈਂ ਤਾਂ ਹੋਟਲ 'ਤੇ ਆ ਕੇ ਉੱਥੇ ਰੋਟੀ ਖਾਧੀ, ਹਾਂ, ਬਰਨਾਲੇ। ਹੋਰ ਫਿਰ ਮੈਂ ਤਾਂ ਬਰਨਾਲੇ ਸ਼ਾਹੀ ਪਨੀਰ ਨਾਲ ਰੋਟੀ ਖਾ ਕੇ ਆਈ। ਹਾਂ, ਨਾਲੇ ਸ਼ਾਹੀ ਪਨੀਰ ਪੀਤਾ, ਨਾਲੇ ਮੈਂ ਦੁੱਧ 'ਚ ਪੱਤੇ ਪਵਾ ਕੇ ਪੀਤੇ। ਘਰੇ ਆਉਂਦੀ ਨੂੰ ਨੂੰਹ ਕਹਿੰਦੀ ਪੇਕਿਆਂ ਵਿੱਚ ਦੀ ਆਈ ਸੀ ਮੰਮੀ ਤਾਂ ਰੱਜ ਕੇ ਆਈ, ਉਹੀ ਗੱਲ ਹੋ ਗਈ ਨਾ। ਮੈਂ ਕਿਹਾ ਹਾਂ ਭਾਈ, ਢਿੱਡ ਭਰਿਆ ਪਿਆ, ਕਿਸੇ ਚੀਜ਼ ਦੀ ਲੋੜ ਨਹੀਂ ਗੀ। ਆਰਾਮ ਨਾਲ ਬਿਸਤਰਾ ਮੰਜਾ ਵਿਛਿਆ ਪਿਆ ਸੀ, ਆਰਾਮ ਨਾਲ ਪੈ ਗਏ ਆਪਾਂ ਤਾਂ। ਇਹ ਤਾਂ ਉਨਾ ਚਿਰ ਆ ਜਿੰਨਾ ਚਿਰ ਜ਼ਮੀਨ ਨਹੀਂ ਤੂੰ ਨੌਕਰਾਂ ਦੀ। ਮੇਤੇ ਪੁੱਛ ਲਾ, ਜਿੱਦਣ ਦੇ ਹੱਥ ਵਢਾਏ ਨੇ ਨਾ, ਮੁੜ ਕੇ ਸੰਧਾਰਾ ਵੀ ਨਹੀਂ ਦਿੱਤਾ। ਹਾਂ, ਲੈ ਥੁੱਕਦੇ ਵੀ ਨਹੀਂ ਹੱਥ ਤੇ, ਪਾਣੀ ਤਾਂ ਪਾਣੀ, ਹੂੰ ਫੇਰ ਨਹੀਂ ਕੋਈ ਪੁੱਛਦਾ। ਮੈਂ ਤੈਨੂੰ ਦੱਸ ਕੇ ਹਟੀ ਆਂ ਵੀ ਸਾਡੇ ਗੁਆਂਢੀ ਨੇ ਬਥੇਰਾ ਪੁੱਛਦੇ ਨੇ ਜਿਹੜੇ ਕਰਮਾਂ ਵਾਲੇ ਨੇ। ਆ ਭਾਈ ਆਪਣੇ ਜਿਹਦੇ ਕਰਮ ਚੰਗੇ ਕੀਤੇ ਹੋਏ ਨੇ, ਉਹੀ ਤਾਂ ਗੱਲ ਆ, ਜੇ ਆਪਣੇ ਵਰਗੇ ਤਾਂ ਕਰਮ ਹੀ ਨਹੀਂ ਚੰਗੇ ਕੀਤੇ ਹੋਏ। ਚੱਲ ਛੱਡ ਖਹਿੜਾ ਕਰਾਇਆ, ਚੱਲ ਜਿੰਨੀ ਕੁ ਮੱਝ ਚੋ ਹੁੰਦੀ ਆ ਉਨੀ ਕੁ ਤਾਂ ਚੋ। ਭਾਈਏ ਰਾਜ ਭਤੀਜੇ ਠਾਣਾ ਛੱਡ ਦੇ ਭੂਆ ਆਉਣਾ ਜਾਣਾ, ਫੇਰ ਤਾਂ ਇਹੀ ਕੰਮ ਹੋਣਾ, ਇਹ ਇਹੀ ਬਖਾਣਾ ਚੱਲਣਾ। ਚੰਗਾ ਠੀਕ ਆ।